ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਬਲੌਗ ਦੇ ਵਿੱਚ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਖੁਸ਼ ਹੋਵੋਗੇ। ਤੇ ਅੱਜ ਭਾਈ ਮੈਂ ਚੱਲਿਆ ਵਾਂ ਗੁਰੂਸਰ ਤੇ ਆਪਣੇ ਮੋਟਰ ਤੇ। ਬਾਕੀ ਅੱਜ ਆਪਾਂ ਕਈ ਕੰਮ ਕੀਤੇ ਨੇ, ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਹਾਂਜੀ, ਆਹ ਭਾਈ ਆਪਾਂ ਫੁੱਲਾਂ ਦੇ ਬੂਟੇ ਲਾਤੇ ਨੇ। ਇੱਕ ਆਹ ਲਾਤੇ ਛੋਟੇ ਛੋਟੇ, ਆਹ ਪੀਲੇ ਫੁੱਲ ਸੂਰਜਮੁਖੀ ਵਰਗੇ, ਤੇ ਇੱਕ ਆਹ ਲਾਤਾ। ਤੇ ਹੋਰ ਭਾਈ ਆਪਾਂ ਗੱਠਿਆਂ ਦੀ ਪਨੀਰੀ ਲਾਤੀ ਆ, ਗੱਠੇ ਲਾਤੇ ਨੇ। ਤੇ ਹੁਣ ਜੋ ਆਪਣੇ ਰਹਿ ਗਿਆ ਵਾ ਮੇਥੀ, ਧਨੀਆ, ਸਰ੍ਹੋਂ ਤੇ ਆ ਪਾਲਕ, ਇਹ ਹੁਣ ਆਪਾਂ ਸਾਰੇ ਸਾਫ਼ ਕਰਕੇ ਇੱਥੋਂ ਥਾਂ ਮਹੀਨੇ ਕੁ ਤੱਕ, ਮਹੀਨੇ ਤੋਂ ਵੀ ਬਾਅਦ ਹੀ ਮਾਰਚ ਦੇ ਵਿੱਚ ਨਾ ਆਪਾਂ ਇੱਥੇ ਭਿੰਡੀਆਂ ਲਾ ਦੇਵਾਂਗੇ, ਕੱਦੂਆਂ ਦੀਆਂ ਵੇਲਾਂ ਲਾ ਦੇਵਾਂਗੇ। ਤੇ ਇੱਥੇ ਆਪਾਂ ਥਾਂ ਛੱਡਿਆ ਵਾ, ਇੱਥੇ ਆਪਾਂ ਹੁਣ ਚੱਪਣ ਕੱਦੂ ਲਾ ਦਾਂਗੇ ਕੁਛ ਕੁ ਦਿਨਾਂ ਤੱਕ। ਆ ਭਾਈ ਆਪਣਾ ਖੇਤ ਆ ਗਿਆ ਵਾ, ਆਪਣੀ ਸਰ੍ਹੋਂ ਖੜ੍ਹੀ ਆ, ਬਰਸੀਮ, ਤੇ ਇਦੋਂ ਅੱਗੇ ਆਪਣੀ ਕਣਕ ਖੜ੍ਹੀ ਆ। ਇਹ ਭਾਈ ਕੋਟ ਆਗਾਂ ਵਾਲਾ ਰਾਹ ਵਾ ਤੇ ਆਪਾਂ ਹੁਣ ਗੁਰੂਸਰ ਸਾਹਿਬ ਨੂੰ ਚੱਲੇ ਆ। ਪਿੰਡ ਆਗਾਂ ਦਾ ਕੋਟ, ਸਾਈਕਲ ਦੇ ਉੱਪਰ। ਪੱਤਝੜ, ਦਰਖਤ ਸਾਰੇ ਸੁੱਕੇ ਪਏ ਨੇ। ਤੇ ਹੁਣ ਜਿਵੇਂ ਕਹਿੰਦੇ ਹੁੰਦੇ, ਆਈ ਬਸੰਤ ਪਾਲਾ ਉਡੰਤ, ਤੇ ਭਾਈ ਹਰਿਆਲੀ ਆ ਜਾਣੀ ਆ, ਬਹਾਰ। ਤੇ ਹੁਣ ਮੌਸਮ ਵੀ ਪੂਰਾ ਵਧੀਆ ਵਾ, ਅੱਜ ਤਾਂ ਬਹੁਤ ਸੋਹਣੀ ਧੁੱਪ ਲੱਗੀ ਆ। ਮਿੱਤਰੋ, ਧੁੱਪ ਦੀ ਪੂਰੀ ਚਮਕ ਦਮਕ ਹੈ ਤੇ ਆਪਾਂ ਪਿੰਡ ਆਗਾਂ ਦੇ ਕੋਟ ਵਿੱਚ ਐਂਟਰ ਹੋ ਗਏ ਆ। ਆਹ ਦੇਖ ਲਓ ਭਾਈ, ਪਿੰਡ ਆਗਾਂ ਦਾ ਕੋਟ, ਤੇ ਇੱਥੇ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਜੀ ਸਾਹਿਬ ਜੀ ਨੇ ਚਰਨ ਪਾਏ ਸੀਗੇ ਆਪਣੇ, ਉਹਨਾਂ ਦੀ ਚਰਨ ਛੋਹ ਪ੍ਰਾਪਤ ਪਿੰਡ ਹੈ ਭਾਈ ਇਹ। ਬਹੁਤ ਭਾਗਾਂ ਵਾਲਾ ਪਿੰਡ ਹੈ। ਕਣਕਾਂ ਵੀ ਅੱਜ ਪੂਰੀ ਮੌਜ ਦੇ ਵਿੱਚ ਲਹਿਰਾ ਰਹੀਆਂ ਨੇ, ਕਿਉਂਕਿ ਮੌਸਮ ਬਹੁਤ ਵਧੀਆ ਵਾ। ਪਹਿਲਾਂ ਕੋਰਾ ਬਹੁਤ ਪੈ ਰਿਹਾ ਸੀ। ਤੇ ਆਹ ਕੁੱਤੇ ਸੁੱਤੇ ਪਏ ਆ ਆਰਾਮਦਾਰੀ ਦੇ ਨਾਲ। ਆਹ ਕਣਕਾਂ ਦੇਖ ਲਓ, ਮੌਜ ਮਸਤੀ ਦੇ ਨਾਲ ਝੂਲ ਰਹੀਆਂ ਨੇ।
ਤੇ ਸਾਈਕਲ ਤੇ ਆਉਣ ਦਾ ਨਜ਼ਾਰਾ ਹੀ ਵੱਖਰਾ ਵਾ। ਸਿੰਗਲ ਜਿਹੀ ਸੜਕ ਹੈ, ਬਹੁਤ ਪਿਆਰਾ ਮਾਹੌਲ। ਤੇ ਦੋਸਤੋ, ਆ ਸਨਸੈਟ ਵੀ ਹੋ ਰਿਹਾ ਵਾ, ਸੂਰਜ ਛਿਪ ਰਿਹਾ ਵਾ ਪੂਰਾ ਵਧੀਆ। ਦੇਖੋ, ਥੋੜ੍ਹੀ ਥੋੜ੍ਹੀ ਫੌਗ, ਧੁੰਦ ਆਉਣੀ ਸ਼ੁਰੂ ਹੋ ਗਈ ਆ। ਤੇ ਹੁਣ ਆਪਾਂ ਪਿੰਡ ਨੂੰ ਚੱਲਦੇ ਆ ਤੇ ਉੱਥੇ ਥੋੜ੍ਹਾ ਕੁ ਟਾਈਮ ਆਪਾਂ ਮੋਟਰ ਤੇ ਰੁਕਾਂਗੇ ਆਪਣੇ ਖੇਤ। ਤੇ ਭਾਈ ਫਲ ਸਬਜ਼ੀਆਂ ਦੇਖਾਂਗੇ ਉੱਥੇ ਜਾ ਕੇ। ਆਹ ਵੇਖ ਲਓ ਭਾਈ ਮਾਹੌਲ। ਆਪਾਂ ਹਨੇਰੇ ਹਨੇਰੇ ਤੋਂ ਪਹਿਲਾਂ ਹੀ ਆ ਜਾਂਦੇ ਆ, ਟਾਈਮ ਨਾਲ ਆਉਣਾ ਹੀ ਚੰਗਾ ਹੁੰਦਾ। ਤੇ ਭਾਈ ਅੱਜ ਕੱਲ੍ਹ ਮੈਂਟਲੀ ਟੈਨਸ਼ਨਾਂ ਬਹੁਤ ਜ਼ਿਆਦਾ ਨੇ, ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਨਾ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਜਿੰਨਾ ਕੁ ਵੀ ਟਾਈਮ ਮਿਲੇ, ਜਿਵੇਂ ਕਿਵੇਂ ਵੀ ਆਪਾਂ ਨੂੰ ਜਾਂ ਤਾਂ ਗੁਰੂ ਘਰ ਜਾਓ ਜਾਂ ਫਿਰ ਬਾਹਰ ਅੰਦਰ ਕਿਤੇ ਵੀ ਟਾਈਮ ਜ਼ਰੂਰ ਕੱਢੋ। ਮੈਂ ਪਿਛਲੇ ਕਈ ਦਿਨਾਂ ਤੋਂ ਕੱਢਿਆ ਨਹੀਂ ਸੀਗਾ, ਦਿਨਾਂ ਤੋਂ ਵੀ ਨਹੀਂ, ਮਹੀਨਿਆਂ ਤੋਂ ਹੀ, ਜਦੋਂ ਦੇ ਮੈਂ ਬਲੌਗ ਪਾਉਣੇ ਬੰਦ ਕੀਤੇ ਆ। ਹਾਂਜੀ ਦੋਸਤੋ, 6 ਵੱਜ ਚੁੱਕੇ ਨੇ ਤੇ ਆਪਾਂ ਪਿੰਡ ਨੂੰ ਚੱਲੇ ਆ। ਬਹੁਤ ਸੋਹਣਾ ਕੀਰਤਨ ਹੁੰਦਾ ਵਾ ਗੁਰਦੁਆਰਾ ਸਾਹਿਬ ਵਿਖੇ ਤੇ ਸ਼ਾਂਤੀ ਮਿਲਦੀ ਆ ਭਾਈ ਮਨ ਨੂੰ। ਬਹੁਤ ਸੋਹਣਾ ਕੀਰਤਨ ਚੱਲ ਰਿਹਾ ਵਾ। ਤੇ ਮੈਂ ਗੁਰਦੁਆਰਾ ਸਾਹਿਬ ਦੇ ਅੰਦਰ ਵੀਡੀਓ ਬਣਾਉਂਦਾ ਨਹੀਂ ਹੈਗਾ, ਕਦੇ ਬਣਾਈ ਨਹੀਂ ਹੈਗੀ ਮੈਂ, ਤੇ ਮੈਨੂੰ ਲੱਗਦਾ ਕਿ ਨਹੀਂ ਬਣਾਉਣੀ ਚਾਹੀਦੀ, ਇਸ ਕਰਕੇ ਮੈਂ ਨਹੀਂ ਬਣਾਈ। ਤੇ ਉਦੋਂ ਤੋਂ ਹੀ ਨਾ ਮੈਂ ਜਮਾਂ ਹੀ ਨਹੀਂ ਟਾਈਮ ਕੱਢਿਆ ਤੇ ਥੋੜ੍ਹਾ ਜਿਹਾ ਇਫੈਕਟ ਪੈ ਜਾਂਦਾ ਵਾ ਆਪਣੇ ਦਿਮਾਗ ਤੇ, ਦਿਮਾਗ ਤੇ ਵੀ, ਸਿਹਤ ਤੇ ਵੀ। ਇਹ ਭਾਈ ਫੁੱਲ ਸਰ੍ਹੋਂ ਦੇ, ਬਰਸੀਮ, ਤੇ ਇਹ ਵੀ ਭਾਈ ਤੁਹਾਨੂੰ ਹੁਣ ਕਿਤੇ ਕਿਤੇ ਦੇਖਣ ਨੂੰ ਮਿਲੂਗਾ। ਆਪਣੇ ਤਾਂ ਮੱਝਾਂ ਡੰਗਰ ਰੱਖੇ ਹੋਏ ਆ ਤਾਂ ਹੈਗਾ ਵਾ, ਕਿਉਂਕਿ ਅੱਜ ਕੱਲ੍ਹ ਲੋਕ ਡੰਗਰ ਰੱਖ ਨਹੀਂ ਰਹੇ, ਸਾਂਭ ਸੰਭਾਲ ਦਾ ਔਖਾ ਕਰਕੇ। ਤੇ ਤੁਹਾਨੂੰ ਕਿਤੇ ਹੀ ਇੱਦਾਂ ਦੀ ਖੂਬਸੂਰਤੀ ਦੇਖਣ ਨੂੰ ਮਿਲੂਗੀ। ਚਲੋ ਭਾਈ, ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ। ਧੰਨਵਾਦ ਤੁਹਾਡਾ ਮੇਰੀ ਵੀਡੀਓ ਵੇਖਣ ਵਾਸਤੇ। ਖੁਸ਼ ਰਹੋ, ਆਬਾਦ ਰਹੋ, ਵੱਸਦੇ ਰਹੋ।